ਪਿੰਡ ਅਬਦੁੱਲਾਪੁਰ ਵਿਖੇ ਇੱਕ ਘਰ 'ਚੋਂ ਚੋਰੀ ਹੋਏ ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਦੇ ਮਾਮਲੇ 'ਚ ਬਸੀ ਪਠਾਣਾ ਪੁਲਿਸ ਵੱਲੋਂ ਜ਼ੋਰਾਵਰ ਸਿੰਘ ਵਾਸੀ ਪਿੰਡ ਅਬਦੁੱਲਾਪੁਰ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕਬਜ਼ੇ 'ਚੋਂ ਕਥਿਤ ਤੌਰ ਤੇ ਚੋਰੀਸ਼ੁਦਾ ਗਹਿਣੇ ਅਤੇ ਨਕਦੀ ਬਰਾਮਦ ਕੀਤੀ ਗਈ।
ਜਿਹੜਾ ਇੱਕ ਬੰਦਾ ਗ੍ਰਿਫਤਾਰ ਕੀਤਾ।
ਇਹ ਵਾਸੀ ਪਿੰਡ ਅਬਦੁੱਲਾਪੁਰ ਚੋਰੀ ਹੋਈ ਸੀਗੀ। ਚੋਰੀ ਤੇ ਕਰਕੇ ਚੋਰ ਇਹ ਆਪਦੇ ਰੂਪੋਸ਼ ਹੋ ਗਿਆ ਸੀਗਾ ਤੇ ਮੌਕੇ ਤੋਂ ਇਹਨੂੰ ਰਸਤੇ 'ਚ ਗ੍ਰਿਫਤਾਰ ਕੀਤਾ ਗਿਆ। ਨਿਸ਼ਾਨਦੇਹੀ 'ਚ ਮੁਕੱਦਮਾ ਤੇ ਤੇ ਹੁਣ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਰਿਮਾਂਡ ਲਵਾਂਗੇ, ਰਿਮਾਂਡ ਤੋਂ ਫਿਰ ਹੋਰ ਵੀ ਚੋਰੀਆਂ ਬਾਰੇ ਟ੍ਰੇਸ ਕਰਾਂਗੇ।
ਕੀ ਕੁਝ ਚੋਰੀ ਕੀਤਾ ਸੀ ਇਹਨੇ?
ਇਹਨੇ ਸੋਨਾ ਸੀਗਾ ਕਰੀਬ, ਸੋਨਾ ਹੈਗਾ ਕੁੱਲ ਸੋਨਾ ਸੀਗਾ ਅਠਾਈ ਗ੍ਰਾਮ ਇੱਕ ਸੌ ਗ੍ਰਾਮ ਤੇ ਚਾਂਦੀ ਸੀਗੀ ਕੁੱਲ ਵਜ਼ਨੀ ਇੱਕ ਸੌ ਨੜਿੰਨਵੇਂ ਗ੍ਰਾਮ ਤੇ ਤੀਹ ਹਜ਼ਾਰ ਰੁਪਈਆ ਕੈਸ਼ ਬਰਾਮਦ ਕੀਤਾ ਇਹਦੇ ਕੋਲੋਂ। ਤੇ ਬਾਕੀ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ। ਪੇਸ਼ ਕਰ ਤੋਂ ਰਿਮਾਂਡ ਲੈ ਕੇ ਜੋ ਵੀ ਹੋਰ ਵੀ ਚੋਰੀਆਂ ਬਾਰੇ ਪੁੱਛਗਿੱਛ ਕਰਾਂਗੇ।
ਕੀ ਨਾਮ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਵਾਸੀ ਪਿੰਡ ਅਬਦੁੱਲਾਪੁਰ ਦਾ ਹੀ ਆ। ਇਹਦਾ ਨਾਮ ਜੋਰਾਵਰ ਸਿੰਘ ਆ। ਇਹ ਸੁੱਖਾ ਵਗੈਰਾ ਨਸ਼ਾ ਕਰਦਾ ਸੀਗਾ, ਰੇਹੜੀ ਵੀ ਲਾਉਂਦਾ ਇਹ ਤੇ
ਕੋਈ ਹੋਰ ਕੋਈ ਹੋਰ ਮਾਮਲਾ ਹੈਗਾ ਜੀ ਇਸ ਤੋਂ ਪਹਿਲਾਂ?
ਨਹੀਂ, ਉਹ ਰਿਮਾਂਡ ਦੇ ਦੌਰਾਨ ਪ- ਪਤਾ ਕਰਾਂਗੇ, ਜੋ ਵੀ ਹੈਗਾ ਉਹ ਆਪਣੀ ਨੂੰ ਦੱਸ ਦਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।